ਲਾਲ ਸਲਾਮ ਕਾਹਦੇ ਕਹਿੰਦੇ?
ਕਹੀ ਜਾਣ ਦਾ ਡਾਕਟਰ
ਐਮਪੀਏਪੀ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ,
ਮੈਂ ਤਾਂ ਖਬਰ ਬਣਾ ਕੇ ਭੇਜਣੀ ਆਪਣੀ।
ਲਾਲ ਸਲਾਮ ਕਾਹਦੇ ਕਹਿੰਦੇ ਆ?
ਕਹੀ ਜਾਣਦੇ ਤੈਂ ਕਿ ਲੈਣਾ।
ਰਾਮ ਜੀ ਵੀ ਆਇਆ।
ਹੂੰ ਹੂੰ ਉਹ ਗੱਡੀ 'ਚ, ਪਿੱਛੇ ਗੱਡੀ 'ਚ।
ਦੇਖਿਆ ਨਹੀਂ। ਸਾਰੇ ਸਾਰੇ ਤੁਹਾਰੇ ਹੀ।
ਬਸ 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 ਬਸ, ਆਪੀ ਮਾਰ ਵੀ। ਮੰਮੀ ਕਿੱਦਾਂ ਭਾਜੀ? ਆਪਣੇ ਹੀ ਆ ਸਾਰੇ। ਦੇਖੋ ਭਾਜੀ, ਹਲੋ, ਤੁਸੀਂ ਨਾ ਖੜਾ
ਸ਼ਹੀਦ ਭਗਤ ਸਿੰਘ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਭਗਤ ਸਿੰਘ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ, ਵਧੀਆ ਵਧੀਆ ਕਿਰਪਾ।
ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਭਗਤ ਸਿੰਘ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਭਾਜੀ ਹੋਇਆ ਸਾਈਡ ਨੂੰ ਮੜਿਆ ਭਾਜੀ, ਉਹ ਆਰਾਮ ਨਾਲ, ਆਰਾਮ।
ਪਾਸਾ ਕਰੋ ਆ ਜਿਹੜੇ ਤਿੰਨ ਖੜੇ।
ਭਾਜੀ ਇੱਕ ਮਿੰਟ ਠਹਿਰ ਲਓ, ਪ੍ਰਧਾਨ ਜੀ, ਇਹਨਾਂ ਨੂੰ ਸਾਈਡ ਤੇ ਹੋ ਲੈਣ ਦਿਓ।
ਚਲੋ
ਆ ਜਾਓ ਮੋਹਰੇ, ਪਹਿਲਾਂ ਮੋਹਰੇ ਕਮੇਟੀ ਮੈਂਬਰ ਆ ਜਾਓ।
ਸ਼ਹੀਦੋ ਤੁਹਾਡੀ। ਅੱਜ ਅਸੀਂ ਸਮੂਹ ਮੈਡੀਕਲ ਪ੍ਰੈਕਟੀਸ਼ਨਰਸ ਐਸੋਸੀਏਸ਼ਨ ਪੰਜਾਬ ਰਜਿਸਟਰ ਨੰਬਰ ਦੋ ਸੌ ਪਚਾਨਵੇਂ ਦੇ ਮੈਂਬਰ, ਸ਼ਹੀਦ ਭਗਤ ਸਿੰਘ ਦੇ ਸਾਰੇ ਸਰਗਰਮ ਕਾਰ- ਕਾਰਕੁਨ ਸ਼ਹੀਦ ਭਗਤ ਸਿੰਘ ਨੂੰ ਤੇਈ ਮਾਰਚ ਤੇ ਅੱਜ ਸ਼ਰਧਾਂਜਲੀ ਭੇਟ ਕਰਨ ਆਏ ਹਾਂ ਔਰ ਨਾਲ ਇੱਕ ਇਹ ਸੁਨੇਹਾ ਵੀ ਦੇਣ ਆਏ ਹਾਂ ਕਿ ਭਗਤ ਸਿੰਘ ਦੀ ਵਿਚਾਰਧਾਰਾ ਤੋਂ ਬਿਨਾਂ ਦੇਸ਼ ਦੇ ਵਿੱਚ ਖੁਸ਼ਹਾਲੀ ਨਹੀਂ ਆ ਸਕਦੀ। ਔਰ ਭਾਵੇਂ ਹੀ ਭਗਤ ਸਿੰਘ ਨੇ ਕਹਿਤਾ ਸੀ ਦੇਸ਼ ਆਜ਼ਾਦੀ ਤੋਂ ਪਹਿਲਾਂ ਕਿ ਜਦੋਂ ਦੇਸ਼ ਆਜ਼ਾਦ ਹੋਊਗਾ, ਭਾਵੇਂ ਹੀ ਜਿਹੜੀ ਆ ਉਹ ਰਾਜ ਦੇ ਵਿੱਚ ਤਬਦੀਲੀ ਹੋਊਗੀ, ਪਰ ਉਹ ਇਸ ਕਿਸਮ ਦੀ ਤਬਦੀਲੀ ਹੋਊਗੀ ਕਿ ਗੋਰਿਆਂ ਤੋਂ ਰਾਜ ਖੋਹ ਕੇ ਜਿਹੜੇ ਕਾਲਾਂ ਦੇ ਹੱਥਾਂ ਵਿੱਚ ਚਲਾ ਜਾਏਗਾ।
ਭਗਤ ਸਿੰਘ ਨੇ ਸ਼ਹੀਦੀ ਤਾਂ ਦਿੱਤੀ ਆ, ਪਰ ਉਹਦੇ ਉਹਦੀ ਜਿਹੜੀ ਹੱਕ ਦਾ ਜਾਂ ਉਹਦੇ ਚਿੱਤ ਦਾ ਜਿਹੜਾ ਪ੍ਰਬੰਧ ਸੀ, ਉਹ ਸਾਡੇ ਦੇਸ਼ ਵਿੱਚ ਨਹੀਂ ਆ ਸਕਿਆ। ਸੋ ਅਸੀਂ ਪਿਛਲੇ ਪੰਦਰਾਂ ਸਾਲਾਂ ਦੀ ਤਰ੍ਹਾਂ ਸਮੂਹ ਮੈਡੀਕਲ ਪ੍ਰੈਕਟੀਸ਼ਨਰਸ ਜਿਹੜੇ ਸ਼ਹੀਦ ਭਗਤ ਸਿੰਘ ਨਗਰ ਦੇ ਸਮੂਹ ਮੈਂਬਰਾਂ ਪਿਛਲੇ ਪੰਦਰਾਂ ਵੀਹ ਸਾਲਾਂ ਦੀ ਤਰ੍ਹਾਂ ਹੀ ਸ਼ਹੀਦ ਭਗਤ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਦੇ ਆ। ਔਰ ਸ਼ਹੀਦ ਭਗਤ ਸਿੰਘ ਨੂੰ ਜਿਹੜੀ ਸ਼ਰਧਾਂਜਲੀ ਆ ਮੈਡੀਕਲ ਪ੍ਰੈਕਟਿਸ ਐਸੋਸੀਏਸ਼ਨ ਪੰਜਾਬ ਦੀ, ਉਹ ਅੱਜ ਹੀ ਨਹੀਂ ਦਿੱਤੀ ਜਾਂਦੀ। ਘੱਟੋ ਘੱਟ ਜਿਹੜੀ ਆ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਜਦੋਂ ਵੀ ਸਰਕਾਰ ਦਾ ਕੋਈ ਜ਼ੁਲਮ ਹੁੰਦਾ ਆ, ਸਰਕਾਰ ਦੇ ਉੱਪਰ ਲੜ ਕੇ ਵੀ ਦਿੱਤੀ ਜਾਂਦੀ ਆ। ਸ਼ਹੀਦ ਭਗਤ ਸਿੰਘ ਨਗਰ ਇੱਕ ਇਹੋ ਜਿਹਾ ਨਗਰ ਹੈ ਜਿੱਥੇ ਮੈਡੀਕਲ ਪ੍ਰੈਕਟੀਸ਼ਨਰਸ ਨੇ ਬਾਦਲ ਸਰਕਾਰ ਦੇ ਵੇਲੇ 'ਚ ਆਪਣੀਆਂ ਹੱਕੀ ਮੰਗਾਂ ਨੂੰ ਮਨਾਉਣ ਲਈ ਬਾਦਲ ਦੇ ਜਿਹੜਾ ਰਾਹ, ਬਾਦਲ ਦੇ ਰਾਹ 'ਚ ਬਾਦਲ ਨੂੰ ਘੱਟੋ ਘੱਟ ਬਾਰਾਂ ਤੇਰਾਂ ਵਾਰ ਉਹਨੂੰ ਘੇਰਿਆ, ਘੇਰ ਕੇ ਉਹਨੂੰ ਸਟੇਜ ਤੋਂ ਬੋਲਣ ਨਹੀਂ ਦਿੱਤਾ। ਔਰ ਇਸੇ ਤਰ੍ਹਾਂ ਹੀ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜੇ ਲੋਕ ਨੇ, ਮੈਡੀਕਲ ਪ੍ਰੈਕਟੀਸ਼ਨਰਸ ਨੇ, ਜਾਂ ਪ੍ਰਤੀ ਮੈਂ ਗੱਲ ਕਰ ਰਿਹਾ ਕਿ ਇਹਨਾਂ ਨੇ ਹਮੇਸ਼ਾ ਹੀ ਸ਼ਹੀਦ ਭਗਤ ਸਿੰਘ ਨੂੰ ਯਾਦ ਰੱਖਿਆ। ਔਰ ਇਹਨੂੰ ਯਾਦ ਰੱਖਣ ਦੇ ਲਈ ਜਿਹੜੀ ਆ ਉਹ ਤੁਹਾਡੇ ਅੰਦਰ ਇੱਕ ਤਤਪਰਤਾ ਚਾਹੀਦੀ ਆ। ਜੇ ਤੁਹਾਡੇ ਅੰਦਰ ਇੱਕ ਤਤਪਰਤਾ ਹੈ ਯਾਦ ਰੱਖਣ ਲਈ, ਤਾਂ ਹੀ ਤੁਸੀਂ ਯਾਦ ਰੱਖਦੇ ਹੋ। ਘੱਟੋ ਘੱਟ ਜਿਹੜੀ ਆ ਇਹ ਸ਼ਹੀਦ ਭਗਤ ਸਿੰਘ ਨਗਰ ਦੇ ਸਮੂਹ ਮੈਡੀਕਲ ਪ੍ਰੈਕਟਿਸ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਆ ਔਰ ਸ਼ਹੀਦ ਭਗਤ ਸਿੰਘ ਨੂੰ ਇੱਕ ਸ਼ਰਧਾਂਜਲੀ ਭੇਟ ਕਰਦਾ ਕਿ ਭਗਤ ਸਿੰਘ ਜੀ, ਵੀ ਤੁਹਾਡੀ ਵਿਚਾਰਧਾਰਾ ਨੂੰ ਅਸੀਂ ਤਤਪਰ ਰੱਖਣ ਦੇ ਲਈ, ਯਾਦ ਰੱਖਣ ਲਈ ਅੱਜ ਪ੍ਰਣ ਕਰਦੇ ਹਾਂ ਕਿ ਤੁਹਾਡੀ ਵਿਚਾਰਧਾਰਾ ਤੇ ਅਸੀਂ ਹਰ ਇੱਕ ਜਿਹੜੇ ਲੋਕ ਨੇ, ਸਾਰੇ ਲੋਕ ਹੈ, ਉਹਨਾਂ ਤੱਕ ਗੱਲ ਨੂੰ ਪਹੁੰਚਾਵਾਂਗੇ। ਤੇ ਇਹੀ ਸਾਡਾ ਪ੍ਰਣ ਆ, ਇਹੀ ਸਾਡੀ ਜਿਹੜੀ ਸ਼ਰਧਾਂਜਲੀ ਆ ਸ਼ਹੀਦ ਭਗਤ ਸਿੰਘ ਨੂੰ ਅੱਜ ਤੇਈ ਮਾਰਚ ਤੇ।
ਪ੍ਰਧਾਨ ਜੀ, ਜਿਹੜੀ ਤੁਹਾਡੀ ਜਥੇਬੰਦੀ ਆ ਮੈਡੀਕਲ ਪ੍ਰੈਕਟੀਸ਼ੀਅਨ ਐਸੋਸੀਏਸ਼ਨ ਪੰਜਾਬ, ਉਹ ਸਰਕਾਰ ਨੂੰ ਕੋਈ ਡਿਮਾਂਡਸ ਜਾਂ ਸਰਕਾਰ ਦੇ ਕੰਨਾਂ ਤੱਕ ਕੋਈ ਗੱਲ ਪਹੁੰਚਾਉਣਾ ਚਾਹੁੰਦੀ ਆ, ਉਹ ਵੀ ਦੋ ਸ਼ਬਦਾਂ ਦੇ ਵਿੱਚ ਦੱਸ ਦਿਓ ਜੀ।
ਅਸੀਂ ਸਰਕਾਰ ਦੇ ਨਾਲ ਗੱਲ, ਸਰਕਾਰ ਦੇ ਮੰਚ ਜਾਂ ਸਰਕਾਰ ਦੇ ਦੁਆਰੇ 'ਚ ਜਿਹੜੇ ਗੱਲ ਪਹੁੰਚਾਉਣ ਦੇ ਲਈ ਸਿਹਤ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ ਔਰ ਪੁਲਿਸ ਦੀਆਂ ਜਿਹੜੀਆਂ ਰੋਕਾਂ ਤੋੜੀਆਂ, ਔਰ ਇਸੇ ਕਰਕੇ ਸਤਾਈ ਤਰੀਕ ਨੂੰ ਜਿਹੜਾ ਆ ਵਿਧਾਨ ਸਭਾ ਦਾ ਘਿਰਾਓ ਕੀਤਾ। ਔਰ ਉੱਥੇ ਜਿਹੜੀ ਗੱਲ ਹੈ ਉਹ ਇੱਕ ਵਿਰੋਧੀ ਧਿਰ ਦੇ ਨੇਤਾ ਨੇ ਉੱਥੇ ਗੱਲ ਰੱਖੀ ਆ ਔਰ ਬ੍ਰਹਮ ਮਹਿੰਦਰਾ ਨੇ ਮੰਨਿਆ ਆ ਕਿ ਅਸੀਂ ਇਹਨਾਂ ਨੂੰ ਜਿਹੜਾ ਟ੍ਰੇਨਿੰਗ ਦੇ ਕੇ ਇਹਨਾਂ ਦੇ ਮਸਲੇ ਨੂੰ ਹੱਲ ਕਰਾਂਗੇ। ਹਾਲੇ ਤੱਕ ਜਿਹੜਾ ਬ੍ਰਹਮ ਮਹਿੰਦਰਾ ਆਪਣੀ ਗੱਲ ਤੇ ਪੂਰਾ ਨਹੀਂ ਉਤਰਿਆ ਔਰ ਅਸੀਂ ਇਹ ਸਮਝਦੇ ਹਾਂ ਕਿ ਉਹ ਚੋਣਾਂ ਤੋਂ ਪਹਿਲਾਂ ਵੀ ਇਹੋ ਜਿਹੇ ਲਾਰੇ ਲਾ ਰਿਹਾ ਤੇ ਇਹ ਲਾਰਿਆਂ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਰਕਾਰ ਜਿਹੜੀ ਆ ਸਾਡੇ ਮਸਲੇ ਨੂੰ ਹੱਲ ਕਰੇ। ਔਰ ਇਹ ਵੀ ਆਸ ਕਰਦੇ ਹਾਂ ਕਿ ਸਰਕਾਰ ਨੇ ਸਾਡੇ ਮਸਲੇ ਨੂੰ ਆਪਣੇ ਆਪ ਹੱਲ ਨਹੀਂ ਕਰਨਾ। ਜਦ ਤੱਕ ਅਸੀਂ ਤਿੱਖਾ ਸੰਘਰਸ਼ ਜਿਹੜਾ ਸਰਕਾਰ ਦੇ ਵਿਰੁੱਧ ਨਹੀਂ ਛੇੜਦੇ, ਤਦ ਤੱਕ ਜਿਹੜਾ ਮਸਲਾ ਹੱਲ ਨਹੀਂ ਹੋ ਸਕਦਾ।
ਨਾਰਾ ਲਾ ਦਿਓ ਐਮਪੀਏਪੀ।
ਐਮਪੀਏਪੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼ਹੀਦ ਭਗਤ ਸਿੰਘ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸ਼ਹੀਦ ਭਗਤ ਸਿੰਘ ਸਾਡਾ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਹੀਦ ਭਗਤ ਸਿੰਘ ਨੂੰ ਸਾਡਾ ਲਾਲ ਸਲਾਮ,
ਲਾਲ ਸਲਾਮ, ਲਾਲ ਸਲਾਮ।
ਸ਼ਹੀਦੋ ਤੁਹਾਡੀ ਸੋਚ ਤੇ।